ਹਾਂਜੀ ਮਿੱਤਰੋ, ਕੀ ਹਾਲ ਚਾਲ ਏ? ਮੈਂ ਤੁਹਾਡਾ ਆਪਣਾ ਸਾਗਰ ਲੈ ਕੇ ਆਇਆ ਤੁਹਾਡੇ ਲਈ ਇੱਕ ਨਿਊ ਵਲੋਗ। ਸੋ ਜਿਹੜੇ ਵੀ ਮੇਰੇ ਭਰਾ ਪੀਜ਼ਾ ਖਾਣ ਦੇ ਚਾਹਵਾਨ ਹੈਗੇ ਆ, ਅੱਜ ਤੁਹਾਨੂੰ ਲੈ ਕੇ ਚੱਲਦੇ ਆ ਜਲੰਧਰ ਦੇ ਮਸ਼ਹੂਰ ਟੇਸਟੀ ਪੀਜ਼ਾ ਵਾਲੇ ਦੇ ਪੀਜ਼ਾ ਵਿੰਗਸ ਦੇ। ਸੋ ਦੇਰੀ ਨਾ ਕਰਦੇ ਹੋਏ ਯਾਰ ਹੁਣੀ ਪਹੁੰਚ ਗਏ ਸੀਗੇ ਤੇ ਠਾਹ ਦੇਣੀ ਕਰਾਤਾ ਆਰਡਰ। ਪੰਜ ਦਸ ਮਿੰਟ ਦੀ ਵੇਟ ਤੋਂ ਬਾਅਦ ਯਾਰ ਹੁਣ ਦਾ ਆਰਡਰ ਆ ਗਿਆ ਸੀਗਾ ਟੇਬਲ ਤੇ ਰੈਡੀ ਹੋ ਕੇ। ਸੋ ਯਾਰ ਉਹਨਾਂ ਨੇ ਤਾਂ ਆਪਣਾ ਆਰਡਰ ਪਨੀਰ ਚੀਜ਼ੀ ਬਰਸਟ ਪੀਜ਼ਾ ਕਰਤਾ ਸੀਗਾ। ਸੋ ਤੁਹਾਨੂੰ ਕਿਹੜਾ ਪੀਜ਼ਾ ਪਸੰਦ ਆ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਤੁਹਾਨੂੰ ਪਤਾ ਹੀ ਹੈ ਫਿਰ ਦੋਸਤੋ, ਪੀਜ਼ਾ ਖਾਣ ਤੋਂ ਪਹਿਲਾਂ ਪੀਜ਼ੇ ਦਾ ਮੇਕਅਪ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਫਿਰ ਯਾਰ ਹੋਣਾਂ ਨੇ ਵੀ ਇਹੀ ਕੀਤਾ, ਚਿੱਲੀ ਫਲੇਕਸ ਔਰ ਔਰਗੈਨੋ ਦੇ ਨਾਲ ਕੀਤਾ ਪੀਜ਼ੇ ਦਾ ਮੇਕਅਪ। ਮੇਕਅਪ ਕਰਨ ਤੋਂ ਬਾਅਦ ਫਿਰ ਪੀਜ਼ੇ ਦੀ ਸਲਾਈਸ ਚੱਕੀ ਤੇ ਵਾਹ ਕਿਆ ਲੇਅਰਸ ਨਿਕਲ ਰਹੀਆਂ ਸੀਗੀਆਂ ਚੀਜ਼ ਦੀਆਂ। ਸੋ ਦੇਰੀ ਨਾ ਕਰਦੇ ਹੋਏ ਯਾਰਾਂ ਨੇ ਕੀਤੀ ਫਿਰ ਪੀਜ਼ੇ ਦੀ ਬਾਈਟ, ਕਰਦੇ ਸਾਰ ਹੀ ਨਜ਼ਾਰਾ ਆ ਗਿਆ ਸ਼ਾਹ ਜੀ। ਸੋ ਪੀਜ਼ਾ ਖਾਣ ਲਈ ਤੁਹਾਨੂੰ ਆਉਣਾ ਕਿੱਥੇ ਪੈਣਾ ਹੈ? ਪੀਪੀਆਰ ਮਾਰਕੀਟ ਦੀ ਬੈਕ ਸਾਈਡ, ਜਦੋਂ ਅਸੀਂ ਸੰਘਾ ਚੌਂਕ ਤੋਂ ਚੀਮਾ ਚੌਂਕ ਨੂੰ ਜਾਂਦੇ ਹਾਂ, ਤੁਹਾਡੇ ਲੈਫਟ ਸਾਈਡ ਤੇ ਆਏਗਾ ਪੀਜ਼ਾ ਵਿੰਗਸ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਫੋਲੋ ਜ਼ਰੂਰ ਕਰ ਲਿਓ ਭਰਾ ਨੂੰ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye, take care.